ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਬੋਰਡ ਵੀਰ ਜੀ ਉਹਨਾਂ ਨੇ ਬਣਾ ਕੇ ਲਾਤਾ, ਸ਼ੇਰਾ ਵਪਾਰੀ। ਤੇ ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਜਰਸੀਆਂ ਤੇ ਚਾਰੇ ਪੰਜਾਬ ਵਾਲੀਆਂ ਜਰਸੀਆਂ ਵਾ, ਇੱਧਰ ਦੀਆਂ ਜੰਮੀਆਂ ਪਲੀਆਂ ਵਾ ਤੇ ਰੇਟ ਵੱਡੇ ਛੋਟੇ ਸਾਰੇ ਹੀ ਆ। ਪੰਜ ਹੀ ਤੁਹਾਨੂੰ ਵਿਖਾਉਣੀਆਂ, ਇੱਕ ਅਖੀਰੀ ਵੈੜ ਵੀ ਤੁਹਾਨੂੰ ਐਂਡ ਤੇ ਦਿਖਾਵਾਂਗੇ। ਤੇ ਬਾਕੀ ਹੁਣ ਗੱਲਬਾਤ ਕਰਦੇ ਆਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ। ਤੇ ਇਹ ਆ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਆਪਣੇ ਨਾਲ?
ਸਭ ਵਧੀਆ ਜੀ। ਤੇ ਨਾਮ ਦੱਸ ਇੱਕ
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ
ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ ਜੀ।
ਹਾਂਜੀ,
ਤੇ
ਅੱਜ ਆਪਣੇ ਕੋਲ ਪੰਜ ਜੇ ਜੀ।
ਪੰਜ ਵਿਖਾਉਣੀਆਂ ਹਨਾ ਆਪਾਂ?
ਹਾਂਜੀ, ਪੰਜੇ ਪੰਜਾਬ ਵਾਲੀਆਂ ਜਰਸੀਆਂ ਜੇ।
ਸਾਰੀਆਂ ਜਰਸੀਆਂ ਤੇ ਸਾਰੀਆਂ ਪੰਜਾਬ ਵਾਲੀਆਂ ਹਨਾ?
ਹਾਂਜੀ, ਜਰਸੀਆਂ ਦੀ ਥੋੜੀ ਨਾ ਗਰਮੀਆਂ ਕਰਕੇ ਡਿਮਾਂਡ ਜ਼ਿਆਦੀ ਹੈ।
ਅੱਛਾ
ਹਾਂਜੀ, ਪਿਛਲੀ ਵੀਡੀਓ 'ਚ ਪਾਈਆਂ ਸੀ, ਉਹ 'ਚ ਇੰਨੇ ਫੋਨ ਆਏ, ਅਜੇ ਤੱਕ ਅਜੇ ਤੱਕ ਆਉਂਦੇ ਆ।
ਅੱਛਾ,
ਆਈਆਂ ਹੁਣ ਵੀਡੀਓ ਪੈ ਜਾਣੀ ਘੰਟੇ ਕੁ ਤੱਕ, ਫਿਰ ਵੇਖ ਲਿਓ ਜੀ।
ਠੀਕ ਹੈ।
ਹਾਂਜੀ, ਅੱਜ ਜਰਸੀਆਂ ਤੁਹਾਨੂੰ ਪਤਾ ਮੁੱਲ ਵੱਡੇ ਵੀ ਛੋਟੇ ਵੀ ਆ।
ਕਿ ਅੱਜ ਫਿਰ ਜਰਸੀਆਂ ਹੀ ਇਕੱਠੀਆਂ ਕਰਤੀਆਂ। ਤੇ ਇਹ ਵੀ ਆ ਵੀ ਮੁੱਲ ਵੱਡੇ ਵੀ ਆ ਤੇ ਛੋਟੇ ਵੀ ਆ, ਹਰ ਤਰ੍ਹਾਂ ਦੇ ਹੈਗੇ ਆ।
ਹਾਂਜੀ, ਐਂਡ ਤੇ ਇੱਕ ਭਾਅ ਵੀ ਹੈਗਾ, ਖੀਰੀ ਖੀਰੀ ਵੱਛੀ ਹੈ।
ਠੀਕ ਹੈ, ਚਲੋ ਫਿਰ ਪਹਿਲਾਂ ਇਹੀ ਵਿਖਾ ਦਈਏ।
ਹਾਂਜੀ,
ਇਹ ਗੱਭਣ ਜੇ, ਅਜੇ ਤਿਆਰ ਹੋਣੀ ਆ, ਹੁਣ ਤੋਂ ਹੀ ਆਪਾਂ ਦੇਖ ਸਕਦੇ ਹਾਂ ਚੰਗੀ ਬਣ ਗਈ ਆ।
ਇਹ ਗੱਭਣ ਦੇ ਜੀ, ਇਹਦੇ ਦਿਨ
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਦੁੱਧ ਦੀ ਵੀ ਜੀ ਵੀਹ ਕਿਲੋ ਦੀ ਗਰੰਟੀ ਹੈ ਵੱਛੀ ਦੀ। ਇਹ ਦਿਨ ਦਾ ਇਹ ਹਫਤਾ ਕੱਢਦੀ ਵੈੜ ਵਿੱਚ ਜੀ।
ਵੀਹ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਭਰੀ ਜਾਊਗੀ। ਅਜੇ ਤਿਆਰ ਹੋਣੀ, ਚੰਗੀ ਭਰੂਗੀ ਅਜੇ।
ਆਹ ਬੂਟੀ ਵਿਖਾਓ ਜੀ,
ਆਹ ਦੇਖ ਸਕਦੇ ਜੀ। ਬਾਕੀ ਪੂਰੀ ਜੰਮੀ ਪਲੀ ਆ ਜਿਹੜੀ, ਰਾਜੀ ਆ ਪੂਰੀ, ਨਿੱਗਰ ਜਰਸੀ ਆ
ਜਿੱਥੇ ਮਰਜ਼ੀ ਥੱਲੇ ਬੈਠੇ ਰਹੇ।
ਤੇ ਉਸ ਤਰ੍ਹਾਂ ਵੀ ਠੰਡੀ ਤੇ।
ਉੱਥੇ ਰਹੀ ਵੀ ਜੀ ਖੁੱਲੀ ਇਹ ਫਾਰਮ 'ਚ ਵੱਛੀ।
ਬਾਕੀ ਅਜੇ ਕਹਿੰਦੇ ਕਿ ਹਫਤਾ ਖੜਦੀ ਆ, ਹਫਤੇ ਤੱਕ ਥੱਲਿਓਂ ਚੰਗੀ ਭਰ ਜਾਣੀ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਇਹਦਾ ਮੁੱਲ ਵੀ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ, ਬਾਕੀ ਦੇ ਦਾਂਗੇ ਵੀਰ ਭਰਾ ਸਾਂਭ ਛੱਡ ਕੇ।
ਇਹ ਆ ਵੀ ਇਹਦਾ ਗੱਬਨ ਦਾ ਫਿਰ ਗੱਬਨ ਦੇ ਹਿਸਾਬ ਨਾਲ ਹੋ ਜਾਊ
ਗੱਬਨ ਦਾ ਵੱਖਰਾ, ਜੇ ਸੂਗੀ ਫਿਰ ਚਵਾ ਕੇ ਵੱਛੀ ਦੇਵਾਂਗੇ ਵੀਰ ਜੀ।
ਤੇ ਫਿਰ ਉਸ ਹਿਸਾਬ ਨਾਲ ਹੋ ਜਾਊਗਾ ਹਨਾ। ਠੀਕ ਹੈ ਜੀ,
ਬਾਕੀ ਮਾਣ ਆ ਜੇ ਇੰਨਾ ਦੁੱਧ ਕੱਢੂਗੀ ਬੈਠ, ਅਜੇ ਬਣਨੀ ਬੈਠ ਵਿੱਚ।
ਠੀਕ ਹੈ, ਚੰਗੀ ਭਰਨੀ ਹੈ।
ਤੇ ਆ ਬਾਕੀ ਅੱਗੇ ਸੂਈਆਂ ਆ ਗਈਆਂ।
ਆਹ ਸੂਆ ਮਾਲ ਆ ਗਿਆ ਜੀ।
ਇਹਦਾ ਕਿੰਨਵਾਂ ਸੂਆ ਜੇ?
ਇਹਦਾ ਦੂਜਾ ਸੂਆ ਜੀ ਵੀਰ ਜੀ।
ਤੇ ਕਿੰਨੇ ਚਿਰ ਦੀ ਸੂਈ ਆ ਇਹ?
ਇਹਦੇ ਇਹਨੂੰ ਅੱਜ ਸੂਈ ਨੂੰ ਵੀਰ ਜੀ ਚੌਥਾ ਦਿਨ ਆ, ਵੱਛੀ ਇਹਦੇ ਮਗਰ।
ਆਹ ਵਾਲੀ ਵੱਛੀ ਜੀ, ਵੱਛੀ ਕਾਫੀ ਖੂਬਸੂਰਤ ਆ, ਮਗਰ ਚੰਗੇ ਟੀਕੇ ਦੀ ਵੱਛੀ ਆ ਤੇ ਨਾੜੂ ਜਿਹੜਾ ਨਾਲ ਹੀ ਅਜੇ ਤਾਜ਼ਾ ਹੀ।
ਹਾਂਜੀ, ਇਹ ਨਾੜੂ ਨਾਲ ਹੀ ਜੀ। ਇਹ ਨਾੜੂ ਆ।
ਅਜੇ ਤੇ ਬੋਲਾ ਹੀ ਹੋਣਾ ਇਹਦੇ ਤੋਂ ਫਿਰ ਤੇ।
ਹਾਂਜੀ, ਇਹ ਬੋਲੇ ਦਾ ਸਵਾਦ ਆਉਂਦਾ ਵਿੱਚ ਥੋੜ੍ਹਾ ਥੋੜ੍ਹਾ।
ਕਿੰਨਾ ਕੁ ਆ ਹੁਣ ਤਿਆਰ?
ਇਹ ਥੱਲੇ ਜਿਹੜਾ ਦੁੱਧ ਤਿਆਰ ਹੈ ਚੌਦਾਂ ਕਿਲੋ ਤਿਆਰ ਹੋਊਗਾ, ਤਿਆਰ ਜਿਹੜਾ ਵੀ ਜੀ।
ਤਿਆਰ ਮੌਕੇ ਤੇ ਕਿੰਨਾ ਕਰੀ ਜਾਊਗੀ?
ਇਹ ਦੁੱਧ ਵੀ ਜੀ ਸਤਾਰਾਂ ਅਠਾਰਾਂ ਕਿਲੋ ਚਵਾਊ ਵੈਸੇ।
ਠੀਕ ਹੈ ਜੀ। ਤੇ ਬਾਕੀ ਥਣ ਇਹਦੇ ਤੁਹਾਨੂੰ ਦਿਖਾ ਦਈਏ, ਥੋੜੀ ਜਿਹਾ ਪਿੱਛੇ ਕਰਾਇਆ ਵੀਰ ਜੀ ਲੱਤ ਦੀ। ਹਾਂ, ਦੇਖ ਸਕਦੇ ਹਵਾਨੇ ਤੇ ਬਰੀਕ ਬਰੀਕ ਨਾੜਾ, ਉਤਰਾ ਵੀ ਠੰਡੀ ਧੀਰੀ ਹੈ ਜੀ।
ਠੰਡੀ ਧੀਰੀ ਵੀਰ ਜੀ ਆ।
ਠੀਕ ਹੈ। ਹਾਂ, ਦੇਖ ਸਕਦੇ ਬਿਲਕੁਲ ਸਾਫ਼ ਧਾਰ ਆ। ਤੇ ਬਾਕੀ ਮੇਨ ਵਾਧਾ ਇਹ ਆ ਵੀ ਹੈ ਠੰਡੀ ਸੀਲ ਆ ਤੇ ਮੋਟੀ ਧਾਰ ਆ ਜਿਹੜੀ।
ਅਜੇ ਆਹ ਉਸ ਤਰ੍ਹਾਂ ਹੀ ਪੂਛ ਲਿਬੜੀ ਇਹਦੀ ਮੈਲੇ ਨਾਲ ਜੀ, ਨਵਾਈ ਧਵਾਈ ਥੋੜੀ ਸਾਫ਼ ਕਰਤੀ ਆ।
ਤੇ ਬਾਕੀ ਕੱਦ ਕਾਠ ਪੱਖੋਂ ਜਵਾਨ ਹੈ ਵੀ ਹੈਗੀ ਜਰਸੀ ਜੀ ਹੈ। ਆਹ ਦੇਖ ਸਕਦੇ ਜੀ, ਤਾਜੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਵੱਛੀ ਮੁੱਲ ਕਰਨ ਨੂੰ ਤਾਂ ਵੱਛੀ ਪੈਂਹਠ ਦੀ ਵਿਕਦੀ ਹੈ।
ਹਾਂਜੀ,
ਹਾਂਜੀ, ਤੇ ਬਾਕੀ ਕਰਾ ਲਓ ਜਿੰਨਾ ਮਾਣ ਕਰਾਉਣਾ, ਕਰਾ ਲਓ ਤੁਸੀਂ ਨੇ ਜਿੰਨਾ।
ਕਰ ਦਿਓ ਆਪ ਹੀ। ਕਿੰਨੇ ਦੀ ਕਰ ਦਈਏ? ਤੁਸੀਂ ਕਰ ਦਿਓ, ਕਿੰਨੇ ਦੀ ਕਰ?
ਆਪ ਹੀ ਕਰ ਦੋ, ਆਪ ਹੀ ਆਪ ਹੀ ਕਰ ਦੋ ਤੁਸੀਂ ਜੋ ਜਾਇਜ਼
ਹਾਂਜੀ,
ਲਾ ਲਓ ਖੁੱਲੀ ਛੋਟ, ਭਾਣਾ ਮਿਲੀ ਭਾਣਾ ਹੀ ਦੇ ਦੇਣੀ ਅੱਜ ਵੀ।
ਤੁਹਾਨੂੰ ਚੰਗਾ ਲੱਗਦਾ। ਇਹ ਵੀ ਨਹੀਂ ਮੋੜਨਾ ਨਹੀਂ ਅੱਜ ਬੰਦੇ।
ਅੱਛਾ, ਇੱਕੋ ਗੱਲ ਕਰ ਦਈਏ ਫਿਰ,
ਹਾਂ ਕਰੀਏ,
ਕਰ ਦੋ ਜੀ
ਜਾਇਜ਼ ਜਾਇਜ਼ ਕਰ ਦੋ, ਇੱਕੋ ਗੱਲ।
ਬਿਲਕੁਲ ਜੈਸ ਨੂੰ ਹੀ।
ਹਾਂਜੀ,
ਸੱਠ ਚੋਂ ਤਿੰਨ ਛੱਡ ਦਈਏ,
ਸੱਠ ਦਿਨ।
ਸੱਠ ਚੋਂ ਤਿੰਨ ਛੱਡ ਦਿਓ।
ਤਾਜੀ ਸੂਈ ਉਹੋ ਜਿਹੀ ਮਿਲਦੀ ਨਹੀਂ ਜੀ ਵੱਛੀ।
ਪਹਿਲੇ ਪਹਿਲੇ ਫੋਨ ਤੇ ਵੇਚਣੀ ਆ ਅੱਜ।
ਚਲੋ ਜਾਣ ਦਿਓ, ਜਾਂ ਕਹਿ ਤਾ ਤੇ ਜਾਣ ਦਿਓ।
ਬਾਕੀ ਵੇਖੋ,
ਠੀਕ ਆ,
ਹਾਂ, ਆਖੀ ਨਹੀਂ ਮੋੜਨੀ ਤੁਹਾਡੀ।
ਠੀਕ ਆ।
ਬਾਕੀ ਵੱਛੀ ਕੋ ਵੇਖ ਕੇ ਫੋਨ ਲਾ ਲਿਓ।
ਦੋ ਬੰਨੀ ਬਹਿ ਕੇ ਵਸੀ ਚੋਣ ਵਾਲੀ ਹੈ।
ਤੇ ਬਾਕੀ ਥੱਲਿਓਂ ਸਫਾਈ ਜਿਹਾ ਤੇ ਗਰਮੀ ਝੱਲਣ ਵਾਲੀਆਂ ਵਾ ਜਿਹੜੀਆਂ ਵੈੜਾਂ ਇਹ। ਤੇ ਹੁਣ ਇੱਕ ਵੈੜ ਜਰਸੀ ਆ ਵੀ ਕਾਫੀ ਖੂਬਸੂਰਤ ਆ, ਥਣ ਇਹਦੇ ਵੀ ਜਿਹੜਾ ਚੰਗੇ ਗੈਪ ਤੇ ਲੱਗਾ ਹੈ। ਇਹ ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹਨੂੰ ਅੱਜ ਵੀ ਜੀ ਛੇਵਾਂ ਦਿਨ ਹੋ ਗਿਆ ਸੂਈ ਨੂੰ, ਇਹਦੇ ਮਗਰ ਵੱਛੀ ਜੇ ਲਾ।
ਜਰਸੀ ਵੱਛੀ ਹੈ ਇਹਦੇ ਮਗਰ ਜਿਹੜੀ ਆਹ ਵਾਲੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਮੌਕੇ ਤੇ?
ਇਹਦੇ ਕੋਲ ਦੁੱਧ ਚੌਦਾਂ ਕਿਲੋ ਤਿਆਰ ਹੋਊਗਾ, ਜਿਹੜਾ ਮਿੰਤੀ ਵਾਲਾ ਦੁੱਧ ਦੱਸਣ ਨੇ ਜੀ ਇਹਨਾਂ ਥੱਲੇ।
ਤਿਆਰ ਮੌਕੇ ਤੇ। ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਭਾਵੇਂ ਕੋਈ ਆਪਣੀ ਦੋ ਟਾਈਮ ਚ ਵਾਲੇ। ਇਹ ਵੀ ਦੁੱਧ ਸਤਾਰਾਂ ਅਠਾਰਾਂ ਕਿਲੋ ਚਵਾਊ ਵੱਛੀ।
ਠੀਕ ਹੈ ਜੀ। ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ, ਇਹ ਵੀ ਠੰਡੀ ਧੀਰੀ ਹੈ।
ਬਾਕੀ ਇਹ ਵੀ ਠੰਡੀ ਧੀਰੀ ਹੈ, ਜਿਸ ਤਰ੍ਹਾਂ ਕੋਈ ਮਰਜ਼ੀ ਵੀਰ ਭਰਾ ਬੈਠਾ ਰਹੇ।
ਚਲੋ ਲੈ ਜਾ।
ਦੋਵੇਂ ਵੱਛੀਆਂ ਤੇ ਦੋਵਾਂ ਮਗਰ ਹੀ ਹਿਸਾਬ ਨਾਲ ਨਵੀਆਂ ਵੱਛੀਆਂ
ਤੇ ਬਾਕੀ ਇਹ ਆ ਵੀ ਮੇਨ ਵਾਧਾ ਇਹ ਆ, ਦੋਵਾਂ ਮਗਰ ਹੀ ਚੰਗੀਆਂ ਵੱਛੀਆਂ।
ਤੇ ਇਹਦਾ ਫਿਰ ਮੁੱਲ?
ਇਹ ਵੱਛੀ ਵੇਚਣ ਨੂੰ ਵੀ ਜੀ, ਉਹ ਵੀ ਇੱਕ ਪੈਂਹਠ ਦੀ ਵਿਕਦੀ ਹੈ ਵੀ, ਇਹ ਚੋਂ ਕਰਾ ਲਓ ਜਿੰਨਾ ਕਰਾਉਣਾ
ਅੱਛਾ, ਕਿੰਨੇ ਦੀ ਕਰਨੀ ਹੈ?
ਆਪੇ ਹੀ ਕਰ ਦੋ ਤੁਸੀਂ ਖੁਸ਼ੀ।
ਕਰ ਦੋ ਖੁਸ਼ੀ ਨਾ ਆਪੇ ਅੱਜ।
ਆਪ ਹੀ ਕਰਦਾ ਫਿਰ ਤੁਸੀਂ ਕਿ।
ਇਹ ਭਾਜੀ ਜੋੜਾ ਹੀ ਖੜਿਆ ਨਾ ਵੱਛੀਆਂ ਦਾ,
ਹਾਂਜੀ।
ਮਾਨ ਕਰਦੇ ਖੋਲੇ ਬਰਾਬਰ ਦਾ ਹੀ ਦੇ ਦਾਂਗੇ, ਬਰਾਬਰ ਤੋਂ ਵੀ ਘੱਟ ਹੀ ਦੇ ਦਾਂਗੇ।
ਅੱਛਾ ਅੱਛਾ
ਜੋੜਾ ਲੈ ਜਾਊ ਕੋਈ ਵੀਰ ਭਰਾ ਦੂਰੋਂ ਆਉਣਾ ਜਿਹਨੇ ਚੱਲ ਕੇ,
ਜੇ ਕੋਈ ਭਾਜੀ
ਜੋੜਾ ਹੀ ਦੇ ਦਾਂਗੇ,
ਸੱਠ ਤੋਂ ਤਿੰਨ ਹਜ਼ਾਰ ਰੁਪਈਆ ਦੋਵਾਂ ਦਾ ਛੱਡ ਦਾਂਗੇ ਕੱਲੀ ਕੱਲੀ ਦਾ।
ਅੱਛਾ, ਮਤਲਬ ਸਤਵੰਜਾ ਸਤਵੰਜਾ ਦੇ ਹਿਸਾਬ ਨਾਲ ਦੇ ਦੋਗੇ, ਤੇ ਜੇ ਕੋਈ ਜੋੜਾ ਖੜੂਗਾ ਤੇ ਮਾਨ
ਹਾਂਜੀ ਵੀਰ ਜੀ, ਜੇ ਕੋਈ ਜੋੜਾ
ਹੋਰ ਵੀ
ਹੋਰ।
ਖੜੂ ਤਾਂ ਕਰ ਦਾਂਗੇ ਮਾਨਤਾਨ ਵੀਰ ਜੀ।
ਮਾਨ ਕਰ ਦਾਂਗੇ।
ਠੀਕ ਹੈ ਜੀ,
ਬਾਕੀ ਵੱਛੀਆਂ ਵੇਖੇ ਆਣ ਕੇ, ਵੱਛੀਆਂ ਚੋਵੇ ਚਵਾਵੇ ਵੱਛੀਆਂ ਨੂੰ ਫਿਰ ਪਤਾ ਲੱਗੂ।
ਠੀਕ ਹੈ।
ਲੈ
ਬਾਕੀ ਚਲੋ ਇਹ ਆ ਵੀ ਥੱਲਿਆਂ ਵੀ ਸਫਾਈ ਜਿਆ।
ਵੈਸੇ ਨਾ ਥੋੜਾ ਵੀਡੀਓ ਡਰਦੀਆਂ, ਬਾਕੀ ਕੋਈ ਚੱਕਰ ਨਹੀਂ, ਜਿਤਨਾ ਕੋ ਮਰਜ਼ੀ ਕੋਈ ਭਰਾ ਬੈਠਾ ਰਹੇ
ਠੀਕ ਹੈ। ਉਸ ਤਰ੍ਹਾਂ ਠੰਡੀਆਂ ਸੀਲ ਆ ਪੂਰੀਆਂ।
ਠੰਡੀਆਂ
ਆਹ ਬੱਚੇ ਤੋਂ ਬਿਨਾਂ ਜੇ
ਆਹ ਬੱਚੇ ਤੋਂ ਬਿਨਾਂ ਜੀ।
ਇਹਦੇ ਕੋਲ ਦੁੱਧ
ਇਹਦੇ ਕੋਲ ਦੁੱਧ, ਇਹਦੇ ਕੋਲ ਦੁੱਧ ਨੌ ਕਿਲੋ ਹੋਊਗਾ ਵੀ ਜੀ।
ਇਹ ਗਿਫਟ ਹੀ ਦੇਣਾ ਨਾਲ
ਹੈਗਾ ਪੱਕਾ ਦੁੱਧ?
ਹਾਂਜੀ, ਬਣਾ ਕੇ ਦਵਾਂਗੇ।
ਤੋਰੋ। ਹਾਂ, ਬਾਕੀ ਇਹ ਵੀ ਜਿਹੜੀ ਆ ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਵਾ, ਜਦ ਇਹ ਵੀ ਤਾਜ਼ੀ ਸੂਈ ਹੋਊਗੀ ਦੁੱਧ ਇਹਨੇ ਵੀ ਚੰਗਾ ਕੱਢਿਆ ਹੋਊਗਾ।
ਇਹ ਦੇਖੋ, ਬਾਕੀ ਆਈ ਬੱਚਿਆਂ ਬੱਚਿਆਂ ਬਗੈਰ ਦੇਣੀ ਵੀ ਬੱਚਿਆਂ ਬਗੈਰ ਹੈ ਵੀਰ ਜੀ।
ਭਾਰੇ ਪੱਲੇ ਦੀ ਜਰਸੀ ਆ ਜਿਹੜੀ। ਠੀਕ ਹੈ,
ਆ ਜਾ ਆ ਜਾ
ਲੈ ਜੀ। ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਲੱਗਾ ਆ, ਜਿੰਨੀ ਵੀ ਆ ਸਫਾਈ 'ਚ ਆ ਇਹ ਵੀ।
ਜਾਣਾ ਇਹਦੇ ਨਾਲ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਵੀ ਜੀ ਸਸਤਾ ਹੀ ਹੈ, ਮੁੱਲ ਤੀਹ ਕਰਦੇ, ਪੰਜੀ ਦੀ ਦੇ ਦਈਏ,
ਕਰ ਦੋ ਕੋਈ ਮਾਨਤਾਨ ਹੋਰ, ਬਾਈ ਹਜ਼ਾਰ ਦੀ ਦੇ ਦਈਏ।
ਲਾ ਲਓ ਇਸ ਤਰ੍ਹਾਂ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਵੀ ਠੰਡੀ ਧੀਰੀ ਆ, ਐਡੀ ਕੋਈ ਗੱਲਬਾਤ ਨਹੀਂ ਹੈ।
ਆਹ ਦੇਖ ਸਕਦੇ ਜੀ। ਤੇ ਹੁਣ ਆ ਜਿਹੜੀ
ਇਹ ਗਾਂ ਜੀ ਮੂੰਹ ਖੀਰੀ ਵੈੜ, ਇਹ ਥੋੜੀ ਜਿਹੀ ਕੱਚੀ ਲੈ ਬੈਠੇ ਆ।
ਅੱਛਾ ਖੀਰੀ ਆ। ਅੱਛਾ
ਇਹਨੇ ਵੀਹਾਂ ਦਿਨਾਂ ਦੇ ਕਿਸੇ ਡੰਗਰ ਨੇ ਢੁੱਡ ਮਾਰਤਾ, ਇਹਨੇ ਫਲ ਸੁੱਟਤਾ ਵੀਹਾਂ ਦਿਨਾਂ ਦਾ
ਅੱਛਾ, ਬੱਚਾ ਸੁੱਟਤਾ ਇਹਨੇ, ਮਤਲਬ ਇਸ ਤਰ੍ਹਾਂ ਹੀ ਸੂਪੀ ਬਿਨਾਂ ਲਾਏ ਪਏ ਤੋਂ।
ਬੱਚਾ ਮਰਿਆ ਦਿੱਤਾ ਜੀ। ਬਾਕੀ ਹਾਂਜੀ, ਤੇ ਬਾਕੀ ਜੇਰ ਵੀ ਪ੍ਰੋਪਰ ਪਾਈ, ਉਹਦੀ ਵੀਡੀਓ ਵੀ ਹੈਗੀ ਜੇਰ ਦੀ।
ਅੱਛਾ,
ਤੇ ਧਾਰਾਂ ਜਾਂਦੀਆਂ, ਦੁੱਧ ਅੱਧਾ ਕੁ ਕਿਲੋ ਹੈਗਾ ਜੀ।
ਮਤਲਬ ਸਰੂ ਚੱਲਦੇ ਆ ਹਨਾ।
ਥਣ ਪੂਰੇ ਚੱਲਦੇ ਵੀਰ ਜੀ ਪ੍ਰੋਪਰ।
ਅੱਛਾ।
ਬਾਕੀ ਉਹਦੀ ਕੇਅਰ ਨਹੀਂ ਇਹਦੀ ਕਰਨ ਦੇ ਵੈੜ ਦੀ।
ਅੱਛਾ।
ਕੇਅਰ ਕਰੀਏ ਦੁੱਧੋਂ ਤੁਰ ਪੈਣੀ।
ਅੱਛਾ, ਇਹ ਆ ਵੀ ਜੇ ਕਿਸੇ ਨੇ ਵੱਛੀ ਦੇ ਤੌਰ ਤੇ ਖੜਨੀ ਆ, ਉਹ ਖੜੇ ਵੀ ਜਿਹਨੇ ਗਾਂ ਤਿਆਰ ਕਰਨੀ ਅਗਲੇ ਸੂਵੇ ਨੂੰ।
ਹਾਂਜੀ, ਹਾਂ, ਕੰਮ ਬਿਲਕੁਲ ਬੱਚੀ ਮਾੜੀ ਨਹੀਂ ਹੈਗੀ। ਬਾਕੀ ਦੁੱਧੋਂ ਵੀ ਜੀ ਤੁਰ ਪੈਣੀ ਜੀ ਵੈੜ।
ਦੰਦੋਂ ਖੀਰੀ ਆ ਉਤਰਾ।
ਮੂੰਹ ਖੀਰੀ ਵੀਰ ਜੀ, ਮੂੰਹ ਇਹਨੇ ਥੋੜਾ ਔਖਾ ਫੜਾਉਣਾ ਵੈੜ ਦਾ ਡਰਦੀ
ਇਹ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਈ ਵੀ ਸੀ, ਉਦੋਂ ਗੱਭਣ ਸੀ, ਉਦੋਂ ਦਿਖਾਈ ਸੀ ਇਸੇ ਵੀਡੀਓ 'ਚ, ਜਿਹੜੀ ਇਹ ਤੋਂ ਪਿਛਲੀ ਵੀਡੀਓ ਬਣੀ ਸੀ, ਉਦੋਂ ਸੂਣ ਵਾਲੀ ਸੀ। ਤੇ ਹੁਣ ਜਿਹੜਾ ਇਹਨੇ ਬੱਚਾ ਸੁੱਟਤਾ ਵਾ, ਕਹਿੰਦੇ ਸੀ ਵੀ ਗਾਵਾਂ ਇਕੱਠੀਆਂ ਬੱਝੀਆਂ ਤੇ ਢੁੱਡ ਮਾਰਤਾ। ਅੱਗੇ ਘੁਮਾ ਲਿਆ ਉੱਥੋਂ, ਝੱਬੂ ਦਾ ਕਰਦੀ ਥੋੜਾ ਜਿਹਾ।
ਉੱਥੇ ਰਹੀ ਖੁੱਲੀ ਵੀਰ ਜੀ।
ਬਾਕੀ ਚੰਗੀ ਵੈੜ ਤਿਆਰ ਹੋਣੀ ਸੀ। ਲੈ ਜਾ, ਦੰਦ ਕਰਾ ਦੋਗੀ ਚੈੱਕ ਉਤਰ? ਥੋੜਾ ਮੂੰਹ ਦਾ ਕਰਦੀ ਹੈ।
ਥੋੜਾ ਜਿਹਾ ਔਖਾ ਫੜਾਉਣਾ,
ਚਲੋ ਰਹਿਣ ਤੋਂ, ਨਹੀਂ ਤੇ ਰਹਿਣ ਤੋਂ, ਥੋੜਾ ਡਰਦੀ ਡਰਦੀ ਜੀ ਆ।
ਡਰਦੀ ਥੋੜਾ।
ਆਹ ਦੇਖ ਸਕਦੇ ਦੰਦ ਇਹਦੇ ਜਿਹੜੇ ਆ, ਦੋ ਦੇ ਦੰਦ ਅਜੇ ਪੁੱਟੇ ਹੀ ਆ ਜਿਹੜੇ ਇੰਨੇ ਅਜੇ ਖੀਰੀਆਂ 'ਚ ਹੀ ਆ ਜਿਹੜੀ ਹਲੇ ਆ।
ਆ ਵੇ ਲੋ।
ਉਹ ਦੇਖ ਸਕਦੇ ਦੰਦ ਇਹਦੇ। ਠੀਕ ਆ, ਇਹ ਆ ਵੀ ਜਿੰਨੇ ਗਾਂ ਅਗਲੇ ਸੂਬੇ ਨੂੰ ਵੈੜ ਤਿਆਰ।
ਅਗਲੇ ਸੂਏ ਕੰਜ ਵੱਛੀ ਨਾਲੋਂ ਨਾਲੋਂ ਲੈਣ ਨਾਲੋਂ ਚੰਗੀ ਵੀਰ ਜੀ।
ਠੀਕ ਆ, ਤੇ ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਫੋਨ ਤੇ ਕਰ ਲੈਣਾ, ਲਈ ਤਾਂ ਬੜੀ ਨਹੀਂ ਫੋਨ ਲਾ ਲੈ ਵੀਰ।
ਅੱਛਾ, ਕੋ ਫੋਨ ਲਾ ਲੇ ਇੱਕ ਵਾਰੀ ਹਨਾ।
ਆਪ ਇਹ ਖਰੀਦ ਪੈਂਹਠ ਹਜ਼ਾਰ ਦੀ ਸੀ।
ਠੀਕ। ਅੱਛਾ, ਠੀਕ ਹੈ।
ਹਾਂਜੀ, ਬਾਕੀ ਰਿਕਾਰਡ ਦੱਸ ਦਾਂਗੇ ਜਿੱਥੋਂ ਆਈ ਹੈ, ਜੋ ਇਹਦਾ ਖਰਚਾ ਵਰਚਾ।
ਤੇ ਬਾਕੀ ਚਲੋ ਅਜੇ ਤੁਸੀਂ, ਅੱਛਾ, ਅਜੇ ਵੀ ਕੱਚੀ ਲਈ ਸੀ ਤੁਸੀਂ, ਸਗੋਂ ਤਿਆਰ ਕਰਕੇ ਵੇਚਣੀ ਸੀ ਅਜੇ।
ਕੱਚੀ ਲਈ, ਤਿਆਰ ਕਰਕੇ ਵੇਚਣੀ ਸੀ, ਬਾਕੀ ਜੋ ਕਰਮਾਂ 'ਚ ਵੀਰ ਜੀ।
ਠੀਕ ਹੈ। ਹਾਂਜੀ ਹਾਂਜੀ, ਬਾਕੀ ਚਲੋ ਕੋਈ ਫੋਨ ਲਾਵੇ।
ਹਾਂਜੀ, ਬਾਕੀ ਇਹਦੀਆਂ ਦੋ ਵੀਡੀਓ, ਇੱਕ ਵੀਡੀਓ 'ਚ ਵਿਖਾਈ ਪਿਛਲੀ 'ਚ, ਉਹ ਕੱਢ ਕੇ ਵੇਖ ਸਕਦਾ ਜੀ।
ਹਾਂ, ਉਦੋਂ ਗੱਭਣ ਸੀ, ਪਿਛਲੀ ਵੀਡੀਓ ਦਿਖਾਈ ਸੀ ਉਦੋਂ ਇਹ ਗੱਭਣ ਸੀ। ਤੇ ਬਾਕੀ ਇੱਥੇ ਆਓ, ਆਪਣੀਆਂ ਵੇਚ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।